ਜਿਹੜੀ ਇਹਨਾਂ ਦੀ ਭੈਣ ਹੈਗੀ ਆ, ਉਹਦਾ ਕੰਮ ਹੈਗਾ ਬਹੁਤ ਜ਼ਿਆਦਾ ਗਲਤ, ਠੀਕ ਹੈ ਜੀ।
ਕਿਵੇਂ ਦਾ ਗਲਤ ਮਤਲਬ?
ਮੈਂ ਤੁਹਾਨੂੰ ਮਹੱਲੇ ਵਾਲੇ ਵੀ, ਮਹੱਲੇ ਵਾਲੇ ਤੋਂ ਵੀ ਸਾਨੂੰ ਸੁਣਨ ਨੂੰ ਬਹੁਤ ਕੁਝ ਮਿਲਦਾ। ਮਹੱਲੇ ਵਾਲੇ ਤੋਂ ਤੁਹਾਨੂੰ ਆਪਾਂ ਦੋ ਚਾਰ ਬੰਦਿਆਂ ਦੇ ਪ੍ਰੂਫ ਦਿਖਾ ਦਾਂਗੇ। ਅਗਲੇ ਕਹਿੰਦੇ ਆ ਜੀ ਇਹ ਰਾਤ ਨੂੰ ਬੰਦੇ ਵਾੜਦੀ ਘਰ ਦੇ ਅੰਦਰ, ਠੀਕ ਹੈ ਜੀ। ਨਜਾ-
ਪੂਰਾ ਮਹੱਲਾ ਸਾਡੇ ਨਾਲ ਆ, ਪੂਰਾ ਮਹੱਲਾ ਸਾਡੇ ਨਾਲ ਆ, ਲੇਕਿਨ ਕੋਰਟ ਦੇ ਅੱਗੇ ਅਸੀਂ ਕੀ ਕਰੀਏ? ਅਸੀਂ ਕਿਹਦੇ ਕੋਲ ਜਾਈਏ?
ਇੱਕ ਮਿੰਟ ਭਾਜੀ।
ਚਾਰ ਬੱਚਿਆਂ ਤੇ ਇਲਜ਼ਾਮ ਲਾਇਆ ਮੇਰੇ ਬੱਚਿਆਂ ਤੇ ਕਿ ਇਹਨਾਂ ਨੇ ਮੇਰੀ ਇੱਜ਼ਤ ਲੁੱਟੀ, ਮੇਰੇ ਕੱਪੜੇ ਪਾੜੇ।
ਹਾਂ। ਇੱਜ਼ਤ ਲੁੱਟੀ, ਦੱਸੋ।
ਸਾਰੇ ਮੁਹੱਲਾ।
ਮੇਰਾ ਅਠਾਰਾਂ ਸਾਲ ਦਾ ਮੁੰਡਾ, ਉੱਨੀ ਸਾਲ ਦਾ ਮੁੰਡਾ, ਦੇਖੋ ਉਹ ਉਹ- ਉਹ ਇਹ ਕੰਮ ਕਰੂਗਾ?
ਇਸ ਕੁੜੀ ਨੇ ਇੰਨਾ ਤੰਗ ਕੀਤਾ ਸਾਨੂੰ।
ਕਿਸੇ ਕੋਲੋਂ ਅੱਸੀ ਲੱਖ ਮੰਗਦੀ, ਕਹਿੰਦੀ ਮੈਂ ਅੱਸੀ ਲੱਖ ਲੈਣਾ, ਕਿਸੇ ਕੋਲੋਂ ਕਰੋੜ ਲੈਣਾ, ਕਿਸੇ ਨੂੰ ਕਹਿੰਦੀ ਚਾਰ ਲੱਖ ਲੈਣਾ।
ਮੈਂ ਮੋਦੀ ਕੋਲੋਂ ਨਹੀਂ ਡਰਦੀ।
ਮੈਂ ਮੋਦੀ ਕੋਲੋਂ ਨਹੀਂ ਡਰਦੀ, ਕਹਿੰਦੀ ਚਾਹੇ ਮੋਦੀ ਆ ਜਾਵੇ, ਮੈਂ ਨਹੀਂ ਰਾਜੀਨਾਮਾ ਕਰਨਾ।
ਇਹਨੇ ਮੇਰੇ ਬੱਚਿਆਂ ਨੂੰ ਦੇਣਾ।
ਹਾਂ।
ਏਦਾਂ ਸੀਗਾ।
ਪੈਰਾਲਾਈਜ਼ ਹੋਇਆ ਸੀ ਉਹਨਾਂ ਦੇ ਸ਼ੁਰੂ ਤੋਂ।
ਮਾਤਾ ਜੀ ਹੋਏ ਸੀਗੇ ਪੈਰਾਲਾਈਜ਼, ਪੈਰਾਲਾਈਜ਼ ਦੇ ਮਰੀਜ਼ ਸੀਗੇ, ਉਹਨਾਂ ਦੀ ਲੱਤਾਂ ਖੜੀਆਂ ਹੋਈਆਂ ਸੀ ਕਾਫੀ, ਮਤਲਬ ਢਾਈ ਤਿੰਨ ਸਾਲ ਤੋਂ ਬੈੱਡ ਤੇ ਸੀਗੇ ਉਹ ਜੀ।
ਹੂੰ
ਤੇ ਉਸ ਤੋਂ ਬਾਅਦ ਹੁਣ ਕੱਲ ਥੋੜਾ ਜਿਹਾ, ਕੱਲ ਉਹਨਾਂ ਦੀ ਤਬੀਅਤ ਥੋੜੀ ਹੋ ਗਈ ਜ਼ਿਆਦਾ ਖਰਾਬ, ਰਸਤੇ ਦੇ ਵਿੱਚ ਲੈ ਕੇ ਜਾਂਦੇ ਉਹਨਾਂ ਨੂੰ ਆ ਗਿਆ ਜੀ ਅਟੈਕ। ਬਿਲਕੁਲ, ਮਤਲਬ ਰਸਤੇ ਦੇ ਹਸਪੀਟਲ ਅਸੀਂ ਪਹੁੰਚੇ ਤੇ ਡੈਥ ਹੋ ਚੁੱਕੀ।
ਕਿੰਨੇ ਚਿਰ ਤੋਂ ਇੱਥੇ?
ਇਹਦਾ ਮੁੰਡਾ, ਇਹਦੇ ਮੁੰਡੇ ਨੇ ਸਾਡੇ ਤੇ ਹਮਲਾ ਕੀਤਾ, ਅਸੀਂ ਦੁਖੀ ਹੋ ਚੁੱਕੇ ਹਾਂ। ਜੇ ਸਾਨੂੰ ਇਹਦਾ ਮੁੰਡਾ ਹੁਣ ਮਿਲ ਗਿਆ, ਫਿਰ ਇਹਨੂੰ ਦੱਸਾਂਗੇ।
ਜੀ।
ਆਹ ਦੇਖੋ ਜੀ, ਇਹ ਹੈਗੇ ਨੇ ਜੀ ਮਲਿਆਜ ਕਬਜ਼ਾ ਕਰਕੇ ਬੈਠੀ ਹੈ ਮਾਤਾ ਜੀ ਦੀ ਬੇਟੀ, ਇਹਨਾਂ ਦੀ ਭੈਣ ਤੇ ਸਾਡੀ ਭੂਆ।
ਬਾਹਰ।
ਤੇ ਤੁਹਾਡੇ ਮਦਰ ਆ ਜਿਹੜੇ। ਅੱਧਾ ਘੰਟਾ ਹੋਇਆ ਵਾ ਜੀ, ਤਾਲਾ ਲਾ ਕੇ ਸਾਡੇ ਸਾਹਮਣੇ ਐ ਨਿਕਲ ਕੇ ਗਈ ਹੈ। ਅਸੀਂ ਡੈੱਡ ਬੋਡੀ ਰੱਖੀ ਹੈ ਸਾਹਮਣੇ ਸਾਡੇ, ਤਾਲਾ ਲਾ ਕੇ ਨਿਕਲ ਗਈ ਪਤਾ ਨਹੀਂ ਕਿੱਥੇ।
ਤੁਸੀਂ ਪਾਣੀ ਲਾਇਓ ਲਾਇਓ। ਸੋ ਬੜਾ ਹੀ ਬੁਰਾ ਹਾਲਾਤ ਤੁਸੀਂ ਦੇਖ ਰਹੇ ਹੋ, ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਦਾ ਪਿਆ ਹੈ।
ਆਪਣੀ ਮਾਂ ਦੀ ਨਹੀਂ ਬਣੀ।
ਰਾਤ ਗਏ ਨੇ ਤੇ ਇਲਾਜ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਉਹਦੀ ਡੈਥ ਹੋ ਗਈ ਹੈ। ਗੱਲਬਾਤ ਕਰਾਂਗੇ ਅ,
ਇਹ ਜਨਾਨੀ ਦਾ ਕੰਮ ਸਾਰਾ ਗਲਤ ਹੀ ਹੈ ਜੀ, ਠੀਕ ਹੈ ਜੀ। ਇਹ ਜਨਾਨੀ ਠੀਕ ਨਹੀਂ ਹੈਗੀ। ਸਾਰੇ ਮਹੱਲੇਦਾਰੇ, ਅਸੀਂ ਮਹੱਲੇਦਾਰ ਪਾਣੀ ਦਾ ਗਲਾਸ।
ਕਿਸੇ ਕੋਈ ਜਾ ਕੇ ਪ੍ਰੂਫ ਲੈ
ਆਹੀ ਤੇਰਾ ਨੰਬਰ।
ਸਾਰੇ ਕੀਤੇ ਸਾਰਾ ਕੁਝ ਇੱਥੇ ਹੋਇਆ ਜੀ।
ਇਹ ਰਕਸ਼ਾ ਦੀ ਇੱਥੇ ਇਹ ਮੇ ਸੀ, ਮਤਲਬ ਅਸੀਂ ਦੋ ਇੱਕ ਇੱਕ ਦਿਨ ਬਾਅਦ ਆਏ ਵਾਪਸ, ਕਿਉਂਕਿ ਉੱਥੇ ਹਸਪੀਟਲ
ਮੈਂਬਰ ਜਿਹੜੇ ਆਂਦੇ ਪਏ ਨੇ ਤੇ ਲੋਕ ਜਿਹੜੇ ਇੱਥੇ ਪਹੁੰਚਦੇ ਪਏ ਨੇ, ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਨਸਾਨੀਅਤ ਖਤਮ ਹੋ ਗਈ ਜੀ।
ਬਹੁਤ ਵੱਡੀ ਗੱਲ ਹੈ ਕਿ ਇੱਕ ਬੇਟੀ
ਇਹਨੂੰ ਸ਼ਰਮ ਨਹੀਂ ਹੈਗੀ, ਇਹਨੂੰ ਕੋਈ ਸ਼ਰਮ ਨਹੀਂ ਹੈਗੀ, ਇਹਨੂੰ ਕੋਈ ਸ਼ਰਮ ਨਹੀਂ ਹੈਗੀ ਜੀ। ਇਹਦੇ ਤੇ ਲਾਹਨਤਾਂ ਪਾਵੇ, ਮੈਂ ਕਹਿੰਦਾ ਇਹਨੂੰ ਲੱਖ ਦੀ ਲਾਹਨਤ ਆ। ਇਸ ਜਨਾਨੀ ਨੇ ਉੱਥੇ ਭੋਲੇ ਸ਼ੰਕਰ ਦੀ, ਬਾਬਾ ਬਾਲਕ ਨਾਥ ਦੀ ਮੂਰਤੀ ਲੱਗੀ ਸੀ, ਫੋਟੋ ਲੱਗੀ, ਇਹਨੇ ਉਹਨਾਂ ਤੇ ਵੀ ਕਾਲਕ ਪੋਤੀ, ਇਹਨੇ ਉਹਨਾਂ ਤੇ ਵੀ ਕਾਲਕ ਪੋਤੀ ਸੀ, ਠੀਕ ਹੈ। ਔਰ ਕਿਸੇ ਸ਼ਖਸ ਨੇ, ਅਨਸਰ ਨੇ ਇਹਨੂੰ ਕਿਹਾ ਵੀ ਤੇਰੇ ਤੇ ਪਰਚਾ ਹੋ ਜਾਣਾ, ਤੂੰ ਉਹ ਮੂਰਤੀ ਸਾਫ਼ ਕਰ ਦੇ, ਚਾਹੇ ਮੂਰਤੀ ਲਾ ਦੇ। ਇਹਨੇ ਉਸ ਵੇਲੇ ਮੂਰਤੀਆਂ ਪਟਾ ਦਿੱਤੀਆਂ। ਇਹਨੇ ਰੱਬ ਨੂੰ ਨਹੀਂ ਬਖਸ਼ਿਆ, ਇਹਨੇ ਸਾਨੂੰ ਕੀ ਬਖਸ਼ਣਾ ਹੈ? ਇਹ ਇੰਨੀ ਔਕਾਤ ਦੀ ਮਾਲਕ ਹੈ ਜਨਾਬ।
ਭਗਵਾਨ ਸ਼ਿਵ ਭੋਲੇ ਦੀ ਮੂਰਤੀ ਕਾਲਕ ਪੋਤ ਦਿੱਤੀ।
ਭਗਵਾਨ ਸ਼ਿਵ ਭੋਲੇ, ਭਗਵਾਨ ਕਾਲੇ ਪੋ- ਕਾਲਕ ਪੋਤੀ। ਕਿਸੇ ਨੇ ਇਹਨੂੰ ਕਿਹਾ ਵੀ ਸੁਨੇਹਾ ਭੇਜਿਆ ਕਿ ਹਾਂ ਤੂੰ ਲਾ ਦੇ, ਠੀਕ ਹੈ ਜੀ, ਉਹਦਾ ਵੀ ਮੈਂ ਨਾਮ ਦਊਂਗਾ, ਠੀਕ ਹੈ, ਲੇਕਿਨ ਟਾਈਮ ਆਉਣ ਤੇ ਦਊਂਗਾ।
ਜੀ, ਲੇਕਿਨ
ਉਹਨੂੰ ਦੱਸੋ ਉਹ ਕੀ, ਉਹਦਾ ਕੀ ਹਾਲ ਹੋ ਰਿਹਾ।
ਇਹਨੂੰ ਅਸੀਂ ਕੀ ਦੱਸੀਏ ਜੀ? ਦੱਸੋ। ਹੁਣ ਤਾਲਾ ਲਾ ਕੇ ਚਲ ਗਈ। ਜਿਹਨੇ ਮਾਂ ਨੇ ਇਹਨੂੰ ਜੰਮਿਆ, ਉਹਨੂੰ ਸੁੱਟ ਕੇ ਚਲ ਗਈ ਉਹਦੇ ਸਾਹਮਣੇ। ਇਹ ਕਿਸੇ ਦੀ ਸਗੀ ਹੋ ਸਕਦੀ ਆ? ਮੇਰੀ ਮਾਤਾ ਸਾਡੇ ਤੇ ਨੇ ਝੂਠਾ।
ਇਸ ਬੰਦੇ
ਵਿਜੇਸ਼ ਕੁਮਾਰ, ਵਿਜੇਸ਼ ਹੰਸ।
ਹਾਂਜੀ, ਕੀ ਲੱਗਦੇ ਨੇ ਤੁਹਾਡੇ?
ਮੈਂ ਇਹਨਾਂ ਦਾ ਜੀ ਪੋਤਾ ਲੱਗਦਾ।
ਅੱਛਾ ਜੀ।
ਇਹ ਮੇਰੇ ਫਾਦਰ ਸਾਹਿਬ ਨੇ।
ਅੱਛਾ ਜੀ।
ਹਾਂਜੀ, ਕੁਛ ਗੱਲਬਾਤ ਇਸ ਤਰ੍ਹਾਂ ਹੈਗੀ ਹੈ ਜੀ, ਇਹ ਜਨਾਨੀ ਜਿਹੜੀ ਇਹਨਾਂ ਦੀ ਭੈਣ ਹੈਗੀ ਆ, ਉਹਦਾ ਕੰਮ ਹੈਗਾ ਬਹੁਤ ਜ਼ਿਆਦਾ ਗਲਤ, ਠੀਕ ਹੈ ਜੀ।
ਕੀ ਗੱਲਬਾਤ ਹੋਈ ਅੱਜ? ਹੂੰ। ਕਿਵੇਂ ਦਾ ਗਲਤ ਮਤਲਬ?
ਮੈਂ ਤੁਹਾਨੂੰ ਮਹੱਲੇ ਵਾਲੇ ਵੀ, ਮਹੱਲੇ ਵਾਲਿਆਂ ਤੋਂ ਵੀ ਸਾਨੂੰ ਸੁਣਨ ਨੂੰ ਬਹੁਤ ਕੁਝ ਮਿਲਦਾ।
ਮਹੱਲੇ ਵਾਲੇ ਵੀ ਏਦਾਂ ਹੀ ਕਹਿੰਦੇ ਪਏ।
ਮਹੱਲੇ ਵਾਲਿਆਂ ਤੋਂ ਤੁਹਾਨੂੰ ਆਪਾਂ ਦੋ ਚਾਰ ਬੰਦਿਆਂ ਦੇ ਪ੍ਰੂਫ ਦਿਖਾ ਦਾਂਗੇ।
ਹੂੰ।
ਅਗਲੇ ਕਹਿੰਦੇ ਆ ਜੀ ਇਹ ਰਾਤ ਨੂੰ ਬੰਦੇ ਵਾੜਦੀ ਘਰ ਦੇ ਅੰਦਰ, ਠੀਕ ਹੈ ਜੀ, ਨਜਾਇਜ਼ ਦਾ ਕਬਜ਼ਾ ਕਰਕੇ ਬੈਠੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੇ ਜਿਹੜਾ ਕੇਸ ਕੀਤਾ ਹੋਇਆ ਸੀ, ਕੇਸ ਦਾ ਫੈਸਲਾ ਵੀ ਸਾਡੇ ਹੱਕ ਦੇ ਵਿੱਚ ਹੋ ਚੁੱਕਾ ਹੈ, ਜਿਹਦੀ ਕਿ ਸਟੇ ਆਰਡਰ ਕੈਂਸਲ ਦੀ ਕਾਪੀ ਸਾਡੇ ਹੱਥ ਦੇ ਵਿੱਚ ਫੜੀ ਹੋਈ ਹੈ।
ਹੂੰ।
ਠੀਕ ਹੈ।
ਠੀਕ ਹੈ।
ਇਸ ਇਸ ਕੋਰਟ ਦਾ ਸਟੇ ਆਰਡਰ ਕੈਂਸਲ ਦਾ ਸਾਡੇ ਕੋਲ ਦਸਤਾਵੇਜ਼ ਹੈਗਾ ਵਾ।
ਹੂੰ।
ਤੇ ਜਿਹਦੇ ਥਰੂ ਅਸੀਂ ਹੁਣ ਗਏ ਸੀਗੇ, ਥਾਣੇ ਵੀ ਗਏ ਸੀ। ਥਾਣੇ ਵਾਲਿਆਂ ਨੇ ਇੰਨੀ ਗੱਲ ਕਹਿਤੀ ਸਾਨੂੰ ਕਿ ਜੀ ਤੁਸੀਂ ਚੱਲ ਜਾਓ, ਜਾ ਕੇ ਆਪਣਾ ਸੰਸਕਾਰ ਕਰੋ, ਅਸੀਂ ਬਾਅਦ ਚ ਦੇਖਦੇ ਹਾਂ।
ਹੂੰ। ਹੂੰ।
ਇੱਕ ਗੱਲ, ਹਾਂਜੀ,
ਪਰ ਦੇਖਿਆ ਜਾਵੇ ਨਾ, ਮੇਰੀ ਗੱਲ ਸੁਣੋ, ਜਦੋਂ ਸਟੇ ਆਰਡਰ ਤੁਹਾਡੇ ਹੱਥ ਹੱਕ 'ਚ ਆ ਗਿਆ ਤਾਂ ਪੁਲਿਸ ਆਪ ਕਬਜ਼ਾ ਦਵਾਉਂਦੀ ਆ ਕੇ, ਤੁਹਾਨੂੰ ਦਵਾਇਆ ਨਹੀਂ ਉਹਨਾਂ ਨੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਉਹ ਕਹਿੰਦੇ ਜੀ ਪਹਿਲਾਂ ਸੰਸਕਾਰ ਕਰੋ, ਵੀ ਸੰਸਕਾਰ ਦੇ ਉੱਤੇ ਤੁਸੀਂ ਇੱਦਾਂ ਕਰੋਗੇ, ਇਹ ਕਰੋਗੇ। ਅਸੀਂ ਕਿਹਾ ਜੀ ਸਾਨੂੰ ਅੰਦਰ ਵੜਨ ਦੇ ਤਾਂ ਆਰਡਰ ਕਰਾਓ।
ਨਹੀਂ ਨਹੀਂ ਭਾਜੀ, ਜਦੋਂ ਕੋਰਟ ਨੇ ਤੁਹਾਡੇ ਹੱਕ 'ਚ ਕਰਤਾ, ਕੋਰਟ ਹੀ ਪੁਲਿਸ ਭੇਜਦੀ ਹੁੰਦੀ, ਪੁਲਿਸ ਭੇਜੀ ਨਹੀਂ ਕੋਰਟ ਨੇ?
ਨਾ ਜੀ, ਭੇਜੀ ਨਹੀਂ ਹੈਗੀ ਜੀ ਹਲੇ, ਹਜੇ ਹੋਇਆ ਨਹੀਂ ਕੰਮ।
ਨਹੀਂ, ਮਾਤਾ ਜੀ ਮਾਤਾ ਜੀ ਨੂੰ ਕੀ ਹੋਇਆ ਹੁਣ ਮਾਤਾ ਜੀ?
ਮਾਤਾ ਨੂੰ ਪੈਰਾਲਾਈਜ਼ ਹੋਇਆ ਸੀ ਪਹਿਲੇ ਸ਼ੁਰੂ ਤੋਂ।
ਮਾਤਾ ਜੀ ਦਾ ਇੱਦਾਂ ਸੀਗਾ, ਮਾ ਮਾਤਾ ਜੀ ਹੋਏ ਸੀਗੇ ਪੈਰਾਲਾਈਜ਼,
ਮਾ
ਹੂੰ।
ਪੈਰਾਲਾਈਜ਼ ਦੇ ਮਰੀਜ਼ ਸੀਗੇ, ਉਹਨਾਂ ਦੀ ਲੱਤਾਂ ਖੜੀਆਂ ਹੋਈਆਂ ਸੀ ਕਾਫੀ, ਮਤਲਬ ਢਾਈ ਤਿੰਨ ਸਾਲ ਤੋਂ ਬੈੱਡ 'ਤੇ ਸੀਗੇ ਉਹ ਜੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਹੁਣ ਕੱਲ੍ਹ ਥੋੜ੍ਹਾ ਜਿਹਾ, ਕੱਲ੍ਹ ਉਹਨਾਂ ਦੀ ਤਬੀਅਤ ਥੋੜ੍ਹੀ ਹੋ ਗਈ ਜ਼ਿਆਦਾ ਖਰਾਬ, ਰਸਤੇ ਦੇ ਵਿੱਚ ਲੈ ਕੇ ਜਾਂਦੇ ਉਹਨਾਂ ਨੂੰ ਆ ਗਿਆ ਜੀ ਅਟੈਕ।
ਹੂੰ।
ਬਿਲਕੁਲ, ਮਤਲਬ ਰਸਤੇ ਦੇ ਹਸਪੀਟਲ ਅਸੀਂ ਪਹੁੰਚੇ ਤੇ ਡੈਥ ਹੋ ਚੁੱਕੀ ਸੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਸੀ ਮਾਤਾ ਜੀ?
ਮਾਤਾ ਸਾਰੀ ਉਮਰ ਹੀ ਇੱਥੇ ਕੱਢੀ ਹੈ ਜੀ, ਵਿਆਹ ਸ਼ਾਦੀ ਇੱਥੇ ਇੱਥੇ ਕੱਢੀ
ਮਾਤਾ ਜੀ ਇੱਥੇ ਬਹੁਤ ਸਾਰੀ ਉਮਰ,
ਅੱਛਾ।
ਹੈ ਜੀ।
ਤੇ ਹੁਣ ਇੱਥੇ ਕੀ ਅੰਦਰ ਨਹੀਂ ਆਉਣ ਦੇ ਰਹੇ?
ਹਾਂ, ਅੰਦਰ ਨਹੀਂ ਆ
ਹੁਣ ਅੰਦਰ ਨਹੀਂ ਵੜਨ ਦੇ ਰਹੀ ਜੀ। ਇਹ ਇਹ ਜੀ ਨਜਾਇਜ਼ ਕਬਜ਼ਾ ਕਰਕੇ ਬੈਠੀ ਹੈ ਮਾਤਾ ਜੀ ਦੀ ਬੇਟੀ, ਇਹਨਾਂ ਦੀ ਭੈਣ ਤੇ
ਕੌਣ ਰਹਿ ਰਿਹਾ ਇੱਥੇ?
ਜੋ ਨਿਆ ਬਾਹਰ
ਸਾਡੀ ਭੂਆ।
ਤੇ ਤੁਹਾਡੇ ਮਦਰ ਆ ਜਿਹੜੇ ਡੈਥ ਹੋਈ?
ਹੱਲਾ ਗੁੱਲਾ ਕਰਦੇ, ਬਾਹਰ ਨਜਾਇਜ਼ ਕੰਮ ਕਰਦੇ ਬਾਹਰ।
ਇਹ ਮੇਰੀ ਦਾਦੀ ਮਾਂ, ਇਹਨਾਂ ਦੀ ਮਦਰ ਹੈ।
ਇਹਨਾਂ ਦੀ ਮਦਰ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਰਹਿੰਦੇ ਸੀ, ਤੁਸੀਂ ਵੀ ਇੱਥੇ ਰਹਿੰਦੇ ਸੀ?
ਹਾਂਜੀ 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 ਹਾਂਜੀ।
ਤੇ ਹੁਣ ਤਾਲਾ ਲਾ ਕੇ ਕਿੱਥੇ ਚਲੇ ਗਏ?
ਹੁਣ ਅੱਧਾ ਘੰਟਾ ਹੋਇਆ ਵਾ ਜੀ, ਤਾਲਾ ਲਾ ਕੇ ਸਾਡੇ ਸਾਹਮਣੇ ਨਿਕਲ ਕੇ ਗਈ ਹੈ।
ਉਹ ਚਲ ਗਿਆ ਜੀ।
ਅਸੀਂ ਡੈੱਡ ਬੋਡੀ ਰੱਖੀ ਹੈ ਸਾਹਮਣੇ, ਸਾਡੇ ਤਾਲਾ ਲਾ ਕੇ ਨਿਕਲ ਗਈ ਪਤਾ ਨਹੀਂ ਕਿੱਥੇ। ਅੱਧੇ ਘੰਟੇ ਤੋਂ ਉੱਪਰ ਹੋ।
ਤੁਸੀਂ ਕਹਿ ਰਹੇ ਹੋ ਰਾਤ ਤੋਂ ਨਹੀਂ ਅੰਦਰ ਜਾਣ ਦਿੱਤੀ ਡੈੱਡ ਬੋਡੀ?
ਹਾਂਜੀ
ਤੁਸੀਂ ਕਹਿ ਰਹੇ ਹੋ ਰਾਤ।
ਜਨੇ ਨਹੀਂ ਸੀਗੇ, ਇਹਨੇ
ਹਾਂਜੀ।
ਅੱਛਾ, ਫਿਰ ਫਿਰ ਕੀ ਹੋਇਆ?
ਇਲਾਜ ਕਰਾਇਆ ਪੰਜ ਸਾਲ ਤੋਂ।
ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਇੱਕ ਦਿਨ ਗਏ ਜੀ ਦਵਾਈ ਲੈ ਦਵਾਉਣ ਲਈ ਇਹਨਾਂ ਨੂੰ ਬਾਹਰ, ਠੀਕ ਹੈ ਜੀ, ਬਾਹਰ ਲੈ ਕੇ ਜਾ ਰਹੇ ਸੀਗੇ, ਮਗਰੋਂ ਇਹ ਜੀ ਜਿੰਦੇ ਤੋੜ ਕੇ ਅੰਦਰ ਵੜ ਗਈ। ਸਾਨੂੰ ਲੱਗ ਗਿਆ ਜੀ ਉੱਥੇ ਟਾਈਮ, ਇੱਕ ਤੋਂ ਦੋ ਦਿਨ ਲੱਗ ਗਏ ਸਾਨੂੰ ਆਂਦਿਆਂ ਨੂੰ। ਉਸ ਤੋਂ ਬਾਅਦ ਇੱਕ ਤੋਂ ਦੋ ਦੂਸਰੇ ਦਿਨ ਸਾਨੂੰ ਕੋਰਟ ਦਾ ਸੰਮਨ ਆ ਗਿਆ ਸੀਗਾ ਜੀ ਕਿ ਤੁਹਾਡੇ ਉੱਤੇ ਕੋਰਟ ਕੇਸ ਚੱਲ ਪਿਆ ਜੀ।
ਅੱਛਾ,
ਫਿਰ ਉਸ ਤੋਂ ਬਾਅਦ ਅਸੀਂ ਵੀ ਘਰ ਦੇ ਵਿੱਚ ਵੜਨਾ ਮੁਨਾਸਿਬ ਨਹੀਂ ਸਮਝਿਆ।
ਪਹਿਲੋਂ ਅ, ਜਿਹੜਾ ਕਬਜ਼ਾ ਸੀਗਾ
ਸਾਡਾ ਹੀ ਸੀਗਾ ਜੀ,
ਸੀਗਾ ਸਾਡਾ ਇਹ, ਅਸੀਂ ਰਹਿ ਰਹੇ ਸੀਗੇ,
ਅੱਛਾ,
ਅਸੀਂ ਰਹਿ ਰਹੇ ਸੀਗੇ।
ਅਸੀਂ ਰਹਿ ਰਹੇ
ਤੁਸੀਂ ਲੈ ਰਹੇ ਸੀਗੇ
ਕਾਨੂੰਨਨ ਤੌਰ ਤੇ ਵੀ ਹੁਣ ਅਸੀਂ ਮਤਲਬ ਇਸ ਮਕਾਨ ਦੇ ਕਾਬਜ਼ ਹੈਗੇ ਹਾਂ।
ਪ੍ਰਾਪਰਟੀ ਦੇ ਮਾਲਕੇ ਹੋ, ਮਾਲਕੇ ਹੋ।
ਹਾਂਜੀ
ਮਾਲਕ ਅਸੀਂ।
ਕਾਬਜ਼ ਤੁਹਾਡੇ ਨਾਂ ਤੇ ਹੈ?
ਹਾਂਜੀ ਹਾਂਜੀ।
ਹਾਂਜੀ, ਕਾਗਜ਼ ਸਾਡੇ ਸਨ।
ਅੱਛਾ ਜੀ,
ਕਾਗਜ਼ ਸਾਡੇ ਨਾਮ ਤੇ ਹੈ, ਮਾਂ ਦੇ ਨਾਮ ਤੇ ਮੀਟਰ ਹੈਗਾ ਜੀ, ਠੀਕ ਹੈ ਜੀ, ਜੋ
ਸਾਡੀ ਮਾਂ ਦਾ ਮਾਂ ਸਾਡੀ, ਹਾਂਜੀ,
ਕਿਹੜੀ ਮਾਂ ਦੇ ਨਾਂ ਤੇ?
ਰਕਸ਼ਾ ਦੇਵੀ ਦੇ।
ਰਕਸ਼ਾ ਰਾਣੀ।
ਅੱਛਾ।
ਜਿਨ੍ਹਾਂ ਦੀ ਡੈਥ ਹੋਈ ਹੈ ਜੀ ਅੱਜ।
ਅੱਛਾ।
ਅੱਜ ਖੜੇ ਪੈਰੀ ਸਾਡੇ ਤਾਲਾ ਲਾ ਕੇ ਉਹ ਗਈ ਹੈ ਜੀ।
ਅੱਛਾ।
ਅਸੀਂ ਉਹਨੂੰ ਜੇ ਹੁਣ ਡੈੱਡ ਬੋਡੀ
ਜ਼ਿਆਦਾ ਤੇ ਨਹੀਂ ਅੰਦਰ ਬੜੇ।
ਅੱਛਾ।
ਮੇਰੇ ਘਰ ਵਾਲੀ।
ਅੱਛਾ।
ਸਾਡੇ ਕੋਈ
ਇੰਨੀ ਮਿਹਨਤ ਉਹਨਾਂ ਨੂੰ ਮਕਾਨ ਖੜਾ ਕੀਤਾ।
ਧੀ ਨੇ ਕੋਈ ਸੰਭਿਆ ਸੁੰਭਿਆ ਨੇ, ਇਹਨਾਂ ਨੇ ਬਾਹਰ ਕੱਢੀ ਹੋਈ ਸੀ ਵਿਚਾਰੀ।
ਜਦੋਂ ਬੇਦਖਲੀ ਬੇਦਖਲੀ ਦੇ ਵੀ ਤੁਹਾਡੇ ਕੋਲ ਅ, ਪੇਪਰ ਹੈਗੇ ਨੇ, ਕਬਜ਼ਾ ਕ- ਤੁਹਾਨੂੰ ਕੋਰਟ ਵੱਲੋਂ ਦੇ ਦਿੱਤਾ ਗਿਆ ਹੈ, ਫਿਰ ਪੁਲਿਸ ਪ੍ਰਸ਼ਾਸਨ ਨੇ ਜਾ ਕੇ ਇਹਦਾ ਕਬਜ਼ਾ ਖਾਲੀ ਕਰਾਉਣਾ ਸੀ ਤੁਸੀਂ।
ਤੇ ਉਹ ਮਤਲਬ ਕਿ ਮਤਲਬ ਕਿ ਉਹਨਾਂ ਨੇ ਸਟੇ ਆਰਡਰ ਦੇ ਦਿੱਤਾ ਹੈ ਵੀ ਸਟੇ ਆਰਡਰ ਟੁੱਟ ਗਈ ਹੈ, ਤੁਸੀਂ ਆਪਣੇ ਘਰ ਉਹਦਾ ਨਹੀਂ ਦਿੱਤਾ, ਉਹਨੇ ਸਟੇ ਆਰਡਰ ਦੇ ਦਿੱਤਾ ਹੈ, ਸਟੇ ਆਰਡਰ ਇਹਨਾਂ ਦਾ ਕੈਂਸਲ ਹੋ ਚੁੱਕਿਆ, ਕਹਿੰਦੇ ਤੁਸੀਂ ਆਪਣੇ ਘਰ ਆ ਜਾ ਸਕਦੇ ਹੋ ਜਦੋਂ ਮਰਜ਼ੀ ਆ ਸਕਦੇ।
ਜਿਹੜਾ ਜੇ ਅਗਰ ਕਿਰਿਆ ਜੋ ਵੀ ਇਹਨਾਂ ਦਾ ਕਰਨਾ ਹੈ, ਜੋ ਰੀਤੀ ਰਿਵਾਜ ਇਹਨਾਂ ਦਾ, ਕਿ ਇੱਛਾ ਸੀਗੀ ਕਿ ਅ, ਮੈਂ ਜੇ ਜਾਊਂਗੀ ਤੇ ਮੈਂ ਆਪਣੇ ਘਰੋਂ ਹੀ ਜਾਊਂਗੀ ਜਿੱਥੋਂ ਮੈਂ ਵਿਆਹ ਕੇ ਆਈ ਸੀ।
ਇਹ ਤਾਂ ਹਰੇਕ ਬਣਦਾ ਇਨਸਾਨ ਦਾ, ਜਿੱਥੋਂ ਆਪਾਂ ਜਨਮ ਲਿਆ, ਜਿੱਥੇ ਵਿਆਹ ਹੈ, ਉੱਥੋਂ ਹੀ ਜਾਣ ਦਾ ਅਸਲੀ ਫਰਜ਼ ਤਾਂ ਬਣਦਾ ਵਾ, ਇੱਥੋਂ ਹੀ ਜਾਣਗੇ। ਹੁਣ ਬਾਕੀ ਕਾਰਵਾਈ ਦੇਖਦੇ ਕੀ ਗੱਲ ਸੀ ਨਾ।
ਸਰ, ਇਸ ਪੂਰੇ ਮਾਮਲੇ 'ਚ
ਕਾਗਜ਼ ਵੀ ਡਾਕੂਮੈਂਟ ਵੀ ਜਿਹੜੀ ਮਾਤਾ ਦੇ ਨਾਂ ਹੀ ਹੈ, ਬੱਤੀ ਦਾ ਬਿੱਲ ਵੀ ਜਿਹੜਾ ਮਾਤਾ ਦੇ ਨਾਂ ਹੀ ਹੈ, ਤੇ ਕੁੜੀ ਨੇ ਕਬਜ਼ਾ ਕੀਤਾ।
ਮਾਤਾ ਦੇ ਇਹ ਤਾਂ ਹੁਣ ਇਹਨਾਂ ਨੇ ਪਹਿਲਾਂ ਤਾਂ ਦੱਸਿਆ ਨੇ, ਅੱਜ ਉਹ ਡੈਥ ਹੋ ਗਈ ਤੇ ਇਹਨਾਂ ਦੱਸਿਆ ਕਬਜ਼ਾ ਕੀਤਾ। ਪਹਿਲਾਂ ਤਾਂ ਇਹਨਾਂ ਕੰਪਲੇਂਟ ਕੀਤੀ ਨਹੀਂ।
ਉਹ ਲੜਕੀ ਨੂੰ ਬੇਦਖਲੀ ਕੀਤਾ।
ਹੁਣ ਇਹਨਾਂ ਪਹਿਲਾਂ ਤਾਂ ਕੋਈ ਕੰਪਲੇਂਟ ਨਹੀਂ ਕੀਤੀ ਇਹਨਾਂ ਨੇ। ਜੇ ਪਹਿਲਾਂ ਕੰਪਲੇਂਟ ਕੀਤੀ ਤਾਂ ਤਾਂ ਹੀ ਪਤਾ ਲੱਗਦਾ ਕਬਜ਼ਾ ਕੀਤਾ।
ਸਰ, ਹੁਣ ਤਾਂ ਇਸ ਇਸ ਮਾਮਲੇ ਦੀ ਕੀ ਖੋਜਬੀਨ ਅੱਗੇ ਜਾਰੀ ਹੈ?
ਕਾਰਵਾਈ ਕਰਦੇ ਆ।
ਉਹਨਾਂ ਨੇ ਵਿਆਹ ਮਤਲਬ ਕਦੋਂ ਕਰਾਇਆ ਸੀ?
ਇਨਕੁਆਇਰੀ ਕਰਾਂਗੇ, ਉਹ 'ਚ ਜੋ ਨਿਕਲੂਗਾ ਫਿਰ ਉਹ ਕਰਾਂਗੇ।
ਠੀਕ ਹੈ ਭਾਜੀ।
ਬੁਲਾਇਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।